Punjab ਦੀ ਕਾਂਗਰਸ ਸਰਕਾਰ ਵਿੱਚ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਬੀਤੇ ਦਿਨੀ ਪੰਜਾਬ ਦੇ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਨੂੰ ਬਣਾਏ ਜਾਣ ਤੇ ਉਹਨਾਂ ਨੂੰ ਵਧਾਈ ਦੇਣ ਦੇ ਲਈ ਵਰਕਰਾਂ ਦੇ ਵੱਲੋਂ HOARDING ਲਗਾਏ ਗਏ ਨੇ, ਪਰ ਮਲੋਟ ਵਿੱਚ ਲੱਗੇ ਕਈ ਹੋਰਡਿੰਗਸ ਉੱਪਰ ਪੰਜਾਬ ਦੇ ਮੁੱਖ ਮੰਤਰੀ ਅਤੇ ਹਲਕਾ ਮਲੋਟ ਦੇ ਵਿਧਾਇਕ ਦੀ ਵੀ ਫੋਟੋ ਗਾਇਬ ਦਿਖਾਈ ਦਿੱਤੀ ਹੈ, ਜਿਸ ਨਾਲ ਅਜੇ ਵੀ ਕਾਂਗਰਸ ਵਿੱਚ ਹੇਠਲੇ ਲੈਵਲ ਤੇ ਆਪਸੀ ਫੁੱਟ ਨਜ਼ਰ ਆ ਰਹੀ ਹੈ।
ਜਿਹੜੀ ਬੋਰਡਾਂ 'ਤੇ ਫੋਟੋ ਲੱਗਣ ਵਾਲੀ ਗੱਲ ਹੈ, ਉਹ ਮੈਂ ਕਿਸੇ ਅਖਬਾਰ 'ਚ ਵੀ ਪੜ੍ਹਿਆ ਸੀ, ਸਾਡੇ ਹਲਕਾ ਵਿਧਾਇਕ ਬਾਰੇ ਫੋਟੋ ਨਹੀਂ ਲਾਈ। ਉਸ 'ਚ ਉਹਨਾਂ ਨੇ ਕਲੈਰੀਫਿਕੇਸ਼ਨ ਦਿੱਤੀ ਸੀ। ਹੋ ਸਕਦਾ ਕਿਉਂਕਿ ਜਿੱਥੇ ਅਸੀਂ ਕੰਮ ਕਰਦੇ ਹਾਂ, ਥੋੜ੍ਹਾ ਬਹੁਤ ਆਪਸ 'ਚ ਪਾਰਟੀ 'ਚ ਗੁੱਸਾ ਗਿਲਾ ਹੋ ਜਾਂਦਾ ਹੈ, ਕਿਸੇ ਨੇ ਇਸ ਵਾਸਤੇ ਕਿਹਾ ਹੋਵੇ ਵੀ ਨਾ ਲਾਵੇ, ਪਰ ਮੈਨੂੰ ਇਹ ਨਹੀਂ ਲੱਗਦਾ ਵੀ ਇਸ ਕਿਸਮ ਦਾ ਕੋਈ ਹੋਵੇ। ਜਿਹੜੇ ਕਾਂਗਰਸੀ ਹੈ, ਉਹਨਾਂ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਹੈ, ਉਹਨਾਂ ਦੇ ਮਨ 'ਚ ਸਾਰਿਆਂ ਵਾਸਤੇ ਉਸੇ ਤਰ੍ਹਾਂ ਦਾ ਸਤਿਕਾਰ ਹੈ, ਇੱਕੋ ਨਜ਼ਰ ਨਾਲ ਸਭ ਨੂੰ ਵੇਖਦੇ ਆ। ਕੈਪਟਨ ਸਾਹਿਬ ਵੀ, ਸਿੱਧੂ ਸਾਹਿਬ ਵੀ, ਉਹ ਸਾਡੇ ਲੀਡਰ ਹੈ, ਭੱਟੀ ਸਾਹਿਬ ਸਾਡੇ ਲੀਡਰ ਹੈ, ਹਲਕੇ ਦੇ MLA ਹੈ, ਅਸੀਂ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇ ਅਗਰ ਇਸ ਤਰ੍ਹਾਂ ਦਾ ਹੋਇਆ ਤਾਂ ਅੱਛੀ ਗੱਲ ਨਹੀਂ, ਮੰਦਭਾਗੀ ਹੈ, ਪਾਰਟੀ ਵਾਸਤੇ ਨੁਕਸਾਨਦਾਇਕ ਹੈ। ਨਹੀਂ, ਕੋਈ ਇਸ ਕਿਸਮ ਦਾ ਕੋਈ ਦੁਫਾੜ ਵਾਲੀ ਗੱਲ ਨਹੀਂ। ਬਿਲਕੁਲ ਜਿਹੜੀ ਕਾਂਗਰਸ ਪਾਰਟੀ ਹੈ ਇਕਜੁੱਟ ਹੈ। ਹੁਣ ਸਾਡੇ ਪਾਰਟੀ ਦੇ ਨਵੇਂ ਪ੍ਰਧਾਨ ਥਾਪੇ ਗਏ ਹੈ, ਉਹਨਾਂ ਦੇ ਵੇਖੋ ਤੁਸੀਂ, ਉਹਨਾਂ ਦੀ ਜਿਹੜੀ ਤਾਜਪੋਸ਼ੀ ਸੀ ਉਸ 'ਤੇ ਕਿੰਨਾ ਵੱਡਾ ਸਾਡੇ ਕਾਂਗਰਸੀ ਭਰਾਵਾਂ 'ਚ, ਸਾਡੇ ਕਾਂਗਰਸ ਵਰਕਰ 'ਚ ਕਿੰਨਾ ਵੱਡਾ ਉਤਸ਼ਾਹ ਸੀ, ਕਿੰਨੀ ਵੱਡੀ ਗਿਣਤੀ 'ਚ ਉੱਥੇ ਇੰਨੀ ਦੂਰ ਇੰਨੀ ਹੱਦ ਦੀ ਗਰਮੀ 'ਚ ਜਾ ਕੇ ਉੱਥੇ ਪਹੁੰਚੇ ਹੈ। ਇਹ ਸਾਰਾ ਉਸੇ ਦਾ ਹੀ ਨਤੀਜਾ, ਉਸੇ ਦਾ ਹੀ ਇੱਕ ਸਿੰਪਟਮ ਤੁਹਾਨੂੰ ਨਜ਼ਰ ਆਉਣੇ ਚਾਹੀਦੇ ਹੈ ਕਿ ਜਿਹੜੀ ਆਉਣ ਵਾਲੀ ਜਿਹੜੀ 2022 ਦੀ ਸਰਕਾਰ ਹੈ, ਦੁਬਾਰਾ ਫਿਰ ਅਸੀਂ ਕਾਂਗਰਸ ਦੀ ਸਰਕਾਰ ਬਣਾਵਾਂਗੇ।
ਸ਼੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report, SMZ News. For latest news updates, like and follow our Facebook page SMZ News and don't forget to subscribe our YouTube channel SMZ News and press the bell icon.